ਫਗਵਾੜਾ ਤੋਂ ਭਾਜਪਾ ਦੀ ਸਿਆਸੀ ਤਾਕਤ ਵਿੱਚ ਉਸ ਸਮੇਂ ਇਜ਼ਾਫਾ ਹੋਇਆ, ਜਦੋਂ ਪਿੰਡ ਨਰੂੜ ਤੋਂ ਕਈ ਪਰਿਵਾਰ ਆਮ ਆਦਮੀ ਪਾਰਟੀ ਨੂੰ ਅਲਵਿਦਾ ਕਹਿੰਦੇ ਹੋਏ ਸਾਬਕਾ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਕੈਂਥ ਦੀ ਅਗਵਾਈ ਵਿੱਚ ਭਾਜਪਾ ਵਿੱਚ ਸ਼ਾਮਲ ਹੋ ਗਏ। ਉਕਤ ਪਰਿਵਾਰਾਂ ਨੂੰ ਭਾਜਪਾ ਵਿੱਚ ਸ਼ਾਮਲ ਕਰਵਾਉਣ ਲਈ ਸੋਮ ਪ੍ਰਕਾਸ਼ ਖੁਦ ਪਿੰਡ ਵਿਖੇ ਪਹੁੰਚੇ ਤੇ ਸ਼ਾਮਲ ਹੋਏ ਪਰਿਵਾਰਾਂ ਨੂੰ ਪਾਰਟੀ ਦੇ ਸਿਰਪਾਓ ਪਾ ਕੇ ਪਾਰਟੀ ਵਿੱਚ ਸ਼ਾਮਲ ਕਰਵਾਇਆ। ਇਸ ਦੌਰਾਨ ਸ਼ਾਮਲ ਹੋਏ ਪਰਿਵਾਰਾਂ ਨੇ ਕਿਹਾ ਕਿ ਉਹ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੋਂ ਦੁਖੀ ਹੋ ਕੇ ਭਾਜਪਾ ਵਿੱਚ ਸ਼ਾਮਲ ਹੋਏ ਹਨ। ਉਨ੍ਹਾਂ ਆਖਿਆ ਕਿ ਜਦੋਂ ਪੰਜਾਬ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਉਦੋਂ ਤੋਂ ਉਹਨਾਂ ਦਾ ਕੋਈ ਵੀ ਕੰਮ ਨਹੀਂ ਹੋਇਆ। ਉਨ੍ਹਾਂ ਸੋਮ ਪ੍ਰਕਾਸ਼ ਨੂੰ ਵਿਸ਼ਵਾਸ ਦਿਵਾਇਆ ਕਿ ਉਹ ਪਾਰਟੀ ਦੀ ਬਿਹਤਰੀ ਲਈ ਦਿਨ ਰਾਤ ਕੰਮ ਕਰਨਗੇ।
ਭਾਰਤ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੋਏ ਆ।
ਜੀ।
ਇਹਨਾਂ ਤੋਂ ਦੁਖੀ ਹੋ ਕੇ, ਆਮ ਪਾ- ਆਮ ਪਾਰਟੀ ਤੋਂ।
ਹਾਂਜੀ।
ਤੇ ਅਸੀਂ ਸਾਨੂੰ ਮਿਲਣ ਜ- ਉੱਥੇ ਪੀਏ ਨੇ ਸਾਨੂੰ ਮੋੜ ਕੇ ਸਾਡਾ ਕੰਮ ਕੋਈ ਨਾ ਸੀ ਹੋਣ ਦਿੰਦਾ, ਨਾ ਸਾਨੂੰ ਪਹੁੰਚਣ ਦਿੰਦਾ ਸੀ।
ਜੀ।
ਤੇ ਸਾਡਾ ਮਨ ਦੁਖੀ ਹੋ ਗਿਆ, ਜਿਹੜਾ ਅਸੀਂ ਕੰਮ ਕਹਿੰਦੇ ਸੀ ਹੋਇਆ ਵੀ ਹੈ ਨਹੀਂ।
ਅੱਛਾ ਜੀ।
ਨਾ ਉਹਨੇ ਕੀਤਾ ਸਾਡਾ ਤੇ ਨਾ ਸਾਡੀ ਕੋਈ ਸੁਣਾਈ ਕੀਤੀ।
ਜੀ।
ਸਾਨੂੰ ਕਹਿੰਦੇ ਸੀ ਆਵਾਂਗੇ, ਮਿਲਾਂਗੇ, ਉਹ ਵੀ ਨਹੀਂ ਆਏ।
ਜੀ।
ਸਾਡੇ ਤਾਂ ਗੱਲੇ ਨਹੀਂ ਕੀਤੀ।
ਜੀ।
ਅਸੀਂ ਦੁਖੀ ਹੋ ਗਏ ਫਿਰ ਤਾਂ ਅਸੀਂ ਭਾਰਤੀ ਜਨਤਾ ਪਾਰਟੀ ਜੁਆਇਨ ਕੀਤੀ।
ਅਦਾ ਕਿੰਨੇ ਪਰਿਵਾਰ ਜਿਹੜੇ ਅੱਜ ਜੁਆਇਨ ਕੀਤੇ ਗਏ ਆ ਜੀ?
ਪਰਿਵਾਰ ਤਾਂ ਹੈਗੇ, ਅੱਠ ਦਸ ਪਰਿਵਾਰ ਹੈਗੇ ਆ।
ਅੱਠ ਦਸ ਪਰਿਵਾਰ ਹੈਗੇ।
ਹਾਂ ਜੀ।
ਤੇ ਸਾਡੀ ਇੱਥੇ ਸਮੱਸਿਆ ਬਹੁਤ ਆ ਹੜ੍ਹ ਪੀੜਤਾਂ ਵਿੱਚ। ਇਹਨਾਂ ਆਮ ਆਦਮੀ ਵਾਲਿਆਂ ਨੂੰ ਕਿੰਨੀ ਵਾਰੀ ਮੈਂ ਫੋਨ ਕੀਤਾ ਵੀ ਇਹ ਘੱਟੋ ਘੱਟ ਲੋਕਾਂ ਦੇ ਆ ਕੇ ਅੱਖਾਂ ਤਾਂ ਪੂੰਝੋ।
ਜੀ।
ਇੱਕ ਵਾਰੀ ਵੀ ਸਾਡੇ ਪਿੰਡ ਦੇ ਵਿੱਚ ਨਹੀਂ ਇਹ ਆਏ।
ਜੀ।
ਹਾਰ ਕੇ ਦੁਖੀ ਹੋ ਕੇ ਪਾਰਟੀ ਛੱਡਣੀ ਪਈ ਸੀ, ਬੀਜੇਪੀ 'ਚ ਰਲ ਗਏ ਇਸੇ ਕਰਕੇ ਵੀ ਅਸੀਂ ਜਿਹੜੇ ਹੁਣ ਲੋਕਾਂ ਦੀ ਸਮੱਸਿਆ, ਇੱਕ ਰਾਤ ਨੂੰ ਡਾਕਟਰ ਨਹੀਂ ਆਉਂਦਾ ਸਿਵਲ ਹਸਪੀਟਲ 'ਚ, ਇੱਕ ਕਿਸਾਨਾਂ ਦੇ ਦੋ ਦੋ ਹਜ਼ਾਰ ਰੁਪਏ ਨਹੀਂ ਆ ਰਹੇ, ਇੱਕ ਬਾਲਾਂ ਵਾਲੇ ਛੱਤਾਂ ਦੇ ਪੈਸੇ ਪਤਾ ਕਿੱਧਰ ਗਏ ਕਿੱਧਰ ਨਹੀਂ, ਕਿਸੇ ਨੂੰ ਨਹੀਂ ਮਿਲ ਰਹੇ ਹੈਗੇ।
ਜੀ। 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 ਜੀ।
ਉਹ ਪੈਸੇ ਲੋਕਾਂ ਨੂੰ ਮਿਲਣੇ ਚਾਹੀਦੇ ਹੈ, ਲੋਕਾਂ ਨੂੰ ਸਹੂਲਤਾਂ ਮਿਲੀਆਂ ਮਿਲਣੀਆਂ ਚਾਹੀਦੀਆਂ। ਲੋਕਾਂ ਨੂੰ ਨਾਲ ਲੈ ਕੇ ਸੋਮ ਪ੍ਰਕਾਸ਼ ਜੀ ਕੋਲ ਜਾਵਾਂਗੇ, ਸਾਰੀ ਸਮੱਸਿਆ ਹੱਲ ਕਰਾਵਾਂਗੇ।
ਜੀ।
ਉਧਰ ਸਾਬਕਾ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਕੈਂਥ ਨੇ ਕਿਹਾ ਕਿ ਇਨ੍ਹਾਂ ਸ਼ਾਮਲ ਹੋਏ ਪਰਿਵਾਰਾਂ ਦਾ ਹਰ ਸਮੇਂ ਮਾਣ ਤੇ ਸਤਿਕਾਰ ਕੀਤਾ ਜਾਵੇਗਾ ਤੇ ਇਹਨਾਂ ਦੀਆਂ ਜੋ ਵੀ ਮੁਸ਼ਕਲਾਂ ਹੋਣਗੀਆਂ, ਉਹਨਾਂ ਮੁਸ਼ਕਲਾਂ ਨੂੰ ਪਹਿਲ ਦੇ ਆਧਾਰ ਤੇ ਦੂਰ ਕੀਤਾ ਜਾਵੇਗਾ। ਪਿੰਡ ਨਰੂੜ ਤੋਂ ਨਵਰੰਗ ਚੈਨਲ ਲਈ ਰਜਿੰਦਰ ਕੁਮਾਰ ਦੀ ਵਿਸ਼ੇਸ਼ ਰਿਪੋਰਟ।
ਭਾਰਤੀ ਜਨਤਾ ਪਾਰਟੀ ਕਿਸਾਨਾਂ ਦੀ, ਮਜ਼ਦੂਰਾਂ ਦੇ ਹੱਕਾਂ ਦੀ ਰਾਖੀ ਕਰਨ ਵਾਲੀ ਪਾਰਟੀ ਹੈ।
ਜੀ।
ਅੱਜ ਨਰੂੜ ਪਿੰਡ ਤੋਂ ਕਈ ਸਾਥੀ ਭਾਰਤੀ ਜਨਤਾ ਪਾਰਟੀ ਸ਼ਾਮਲ ਹੋਏ ਆ। ਇਹਨਾਂ ਸਾਨੂੰ ਹੁੰਗਾਰਾ ਮਿਲਿਆ, ਸਾਨੂੰ ਹੋਰ ਸੇਵਾ ਕਰਨ ਦੀ ਤਾਕਤ ਮਿਲੀ ਹੈ। ਅਸੀਂ ਇਸ ਪਿੰਡ ਲਈ ਬਹੁਤ ਸਾਰੇ ਕੰਮ ਕੀਤੇ ਆ, ਚਾਹੇ ਜਦੋਂ ਮੈਂ ਐਮ ਐਲ ਏ ਸੀ, ਉਸ ਵਕਤ ਬਹੁਤ ਸਾਰੇ ਫੰਡ ਦਿੱਤੇ ਸੀ।
ਜੀ।
ਉਹ ਤੋਂ ਬਾਅਦ ਮੈਂ ਐਮ ਪੀ ਸੀ ਆਪਣੇ ਲੈਡ ਪਿੰਡ ਚੋਂ, ਇਹ ਪਿੰਡ ਗੋਦ ਲਿਆ ਸੀ ਔਰ ਇਹ ਪਿੰਡ ਦੇ ਬਹੁਤ ਵਿਕਾਸ ਦੇ ਕੰਮ ਕੀਤੇ ਆ। ਇੱਥੇ ਜਿਹੜਾ ਪੋਸਟ ਆਫਿਸ ਦਾ ਵੀ ਇੱਥੋਂ ਸ਼ਿਫਟ ਹੋ ਗਿਆ ਸੀ, ਉਹ ਵੀ ਵਾਪਸ ਕਰਾ ਕੇ, ਜਿਹੜਾ ਵੀ ਕੰਮ ਇਸ ਪਿੰਡ ਵਾਲਿਆਂ ਨੇ ਕਦੇ ਵੀ ਕਿਹਾ, ਮੈਂ ਉਹ ਕੀਤਾ। ਮੈਂ ਇਹਨਾਂ ਦਾ ਸਵਾਗਤ ਕਰਦਾ, ਇਹਨਾਂ ਦੇ ਆਉਣ ਨਾਲ ਸਾਡੀ ਤਾਕਤ ਵਧੀ।
ਸਰ, ਆਮ ਪਾਰਟੀ ਤੋਂ ਦੁਖੀ ਹੋ ਕੇ ਇੱਧਰ ਆਏ ਆ ਤੇ ਤੁਹਾਡੇ ਵੱਲੋਂ ਕਿੱਦਾਂ ਦਾ ਇਹਨਾਂ ਦਾ ਸਤਿਕਾਰ ਕੀਤਾ ਜਾਊਗਾ ਜੀ?
ਆਮ ਆਦਮੀ ਪਾਰਟੀ ਤੋਂ ਸਾਰਾ ਪੰਜਾਬ ਹੀ ਦੁਖੀ ਹੈ।
ਜੀ।
ਇਕੱਲੇ ਇਕੱਲੇ ਦੀ ਗੱਲ ਕੀ ਹੈ, ਸਾਰਾ ਪੰਜਾਬ ਦੁਖੀ ਹੈ, ਪਛਤਾਉਂਦਾ ਹੈ ਗਲਤੀਆਂ ਕਰਕੇ, ਜਿਹੜੀ ਗਲਤੀ ਕਰਕੇ ਸਰਕਾਰ ਬਣਾਈ ਹੈ।
ਜੀ।
ਦੇਖੋ, ਸਾਡੇ ਤੇ ਸਿਸਟਮ ਹੈ ਪਾਰਟੀ 'ਚ ਇੱਕ ਤਰ੍ਹਾਂ ਪਰਿਵਾਰ ਵਾਂਗ ਰਹਿੰਦੇ ਹਾਂ ਅਸੀਂ।
ਜੀ।
ਸਾਡੇ ਸਾਥੀ ਬਣੇ ਨੇ, ਅਸੀਂ ਇਹਨਾਂ ਦੇ ਨਾਲ ਰਲ ਕੇ ਕੰਮ ਕਰਾਂਗੇ। ਇਹ ਆਪਣੇ ਕੰਮ ਨਹੀਂ, ਲੋਕਾਂ ਦੇ ਕੰਮ ਵੀ ਕਰਾਉਣਗੇ।
ਜੀ।